ਹਰਿਆਣਾ ਦੇ ਵਿੱਚ ਤੀਸਰੀ ਵਾਰ ਜਿੱਤ ਕੇ ਭਾਰਤੀ ਜਨਤਾ ਪਾਰਟੀ ਨੇ ਹੈਟ੍ਰਿਕ ਲਗਾਈ ਹੈ ਔਰ ਇਹਦੇ ਵਿੱਚ ਕਾਰਜਕਰਤਾਵਾਂ ਦੇ ਲਈ, ਕਾਰਜਕਰਤਾ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ ਔਰ ਉਤਸ਼ਾਹ ਹੈ ਔਰ ਇਹਦੇ ਲਈ ਉਹ ਸਾਰੇ ਵਧਾਈ ਦੇ ਰਹੇ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਇਸ ਵਾਰ ਤੀਸਰੀ ਵਾਰ ਹੈਟ੍ਰਿਕ ਲਗਾਉਣਾ ਬਹੁਤ ਜ਼ਰੂਰੀ ਸੀ। ਔਰ ਜਿਸ ਤਰ੍ਹਾਂ ਕਿ ਸਾਡੇ ਮਾਨਯੋਗ ਮੋਦੀ ਜੀ ਨੇ ਇਹ ਕਿਹਾ ਗਿਆ ਸੀ ਕਿ ਵੀ ਅਸੀਂ ਇਸ ਵਾਰ ਵੀ ਭਾਰਤ ਜਿਹੜੀ ਹਰਿਆਣਾ ਦੀ ਸਰਕਾਰ ਬਣਾਵਾਂਗੇ, ਇਹ ਆਪਣੇ ਆਪ ਦੇ ਵਿੱਚ ਇਤਿਹਾਸ ਰਚਿਆ ਗਿਆ ਜਿਹੜਾ ਹਰਿਆਣਾ ਦੇ ਵਿੱਚ, ਕਿਉਂਕਿ ਲੰਬੇ ਸਮੇਂ ਤੋਂ ਕਦੀ ਇਹੋ ਜਿਹੀ ਪੋਜੀਸ਼ਨ 'ਚ ਨਹੀਂ ਸੀ ਆਏ ਔਰ ਪਹਿਲੀ ਵਾਰ ਹੋਇਆ ਕਿ ਵੀ ਲਗਾਤਾਰ ਤਿੰਨ ਵਾਰ ਜਿਹੜੀ ਕਿਸੇ ਨੇ ਸਰਕਾਰ ਬਣਾਈ ਹੈ। ਇਹ ਸਾਡੇ ਲਈ ਖੁਸ਼ੀ ਦਾ ਮਾਹੌਲ ਹੈ ਔਰ ਇਹਦੇ ਲਈ ਕਾਰਜਕਰਤਾਵਾਂ ਨੇ ਬੜੇ ਉਤਸ਼ਾਹ ਦੇ ਨਾਲ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ ਔਰ ਮੈਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਵੀ ਦਿੰਦਾ ਔਰ ਭਾਰਤੀ ਜਨਤਾ ਪਾਰਟੀ ਤੇ ਹਾਈ ਕਮਾਂਡ ਨੂੰ ਵੀ ਜਿਹੜੀ ਇਹਦੇ ਲਈ ਬਹੁਤ ਬਹੁਤ ਵਧਾਈ ਔਰ ਵਿਸ਼ੇਸ਼ ਕਰਕੇ ਜ਼ਿਲ੍ਹੇ ਦੀ ਟੀਮ, ਜ਼ਿਲ੍ਹੇ ਦੇ ਪ੍ਰਧਾਨ ਨਿਪੁੰਨ ਸ਼ਰਮਾ ਜੀ ਔਰ ਯੁਵਾ ਮੋਰਚਾ ਦੇ ਪ੍ਰਧਾਨ, ਮਹਿਲਾ ਮੋਰਚਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਹੈੱਡਕੁਆਟਰ ਹੁਸ਼ਿਆਰਪੁਰ ਵਿਖੇ ਹਰਿਆਣਾ ਦੇ ਵਿੱਚ ਜਿਹੜੀ ਜ਼ਬਰਦਸਤ ਜਿੱਤ ਭਾਰਤੀ ਜਨਤਾ ਪਾਰਟੀ ਨੂੰ ਪ੍ਰਾਪਤ ਹੋਈ ਹੈ, ਉਸ ਦੀ ਖੁਸ਼ੀ ਮਨਾਉਣ ਵਾਸਤੇ ਆਪਣੇ ਜ਼ਿਲ੍ਹਾ ਅਧਿਅਕਸ਼ ਨਿਪੁੰਨ ਸ਼ਰਮਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਇਕੱਠੇ ਹੋਏ ਹਾਂ। ਸਾਰੇ ਕਾਰਜਕਰਤਾ ਨੂੰ ਬਹੁਤ-ਬਹੁਤ ਵਧਾਈ। ਜਿਸ ਤਰੀਕੇ ਦੇ ਨਾਲ ਕਾਂਗਰਸ ਨੇ ਅੱਜ ਸਵੇਰੇ ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਔਰ ਬਿਨਾਂ ਇੰਤਜ਼ਾਰ ਕੀਤੇ ਆਨਨ ਫਾਨਨ ਦੇ ਵਿੱਚ ਜਲੇਬੀਆਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ, ਉਹ ਜਲੇਬੀਆਂ ਦਾ ਸਵਾਦ 2 ਘੰਟੇ ਬਾਅਦ ਹੀ ਫਿੱਕਾ ਹੋ ਗਿਆ ਔਰ ਉਹਨਾਂ ਨੂੰ ਬਹੁਤ ਨਮੋਸ਼ੀ ਦਾ ਮੂੰਹ ਦੇਖਣਾ ਪਿਆ ਕਿ ਕੀ ਦਾ ਕੀ ਹੋ ਗਿਆ। ਸਾਡੇ ਰਾਸ਼ਟਰੀ ਪ੍ਰਵਕਤਾ ਔਰ ਸਾਡੇ ਸਾਰੇ ਨੇਤਾਵਾਂ ਨੇ ਕਿਹਾ ਕਿ 2 ਘੰਟੇ ਬਾਅਦ ਤੁਸੀਂ ਦੇਖੋ, ਜਿਸ ਤਰੀਕੇ ਦੇ ਨਾਲ ਮਿਹਨਤ ਕੀਤੀ ਹੈ ਪਾਰਟੀ ਨੇ, ਸਰਕਾਰ ਉੱਥੇ ਬਣਨ ਜਾ ਰਹੀ ਹੈ ਔਰ ਪਿਛਲੀ ਵਾਰੀ ਨਾਲੋਂ ਵੀ 10 ਸੀਟਾਂ ਵੱਧ bjp ਉੱਥੇ ਲੈ ਕੇ ਗਈ ਔਰ ਕਲੀਅਰ ਮੈਜੋਰਟੀ ਆਈ। ਪਿਛਲੀ ਵਾਰੀ ਤਾਂ ਸਪੋਰਟ ਦੇ ਨਾਲ ਸਰਕਾਰ ਬਣੀ, ਲੇਕਿਨ ਇਸ ਵਾਰ ਮਾਨਯੋਗ ਨਰਿੰਦਰ ਮੋਦੀ ਜੀ, ਜਗਤ ਪ੍ਰਕਾਸ਼ ਨੱਡਾ ਜੀ, ਸ਼੍ਰੀ ਅਮਿਤ ਸ਼ਾਹ ਜੀ, ਮਨੋਹਰ ਲਾਲ ਖੱਟੜ ਜੀ ਔਰ ਨਾਇਬ ਸਿੰਘ ਸੈਣੀ ਜੀ, ਇਹ ਸਾਰੀ ਟੀਮ ਨੇ ਕਾਰਜਕਰਤਾ ਦੇ ਬਲ ਦੇ ਉੱਤੇ ਉੱਥੇ ਤੀਸਰੀ ਵਾਰੀ ਹੈਟ੍ਰਿਕ ਬਣਾ ਕੇ ਇੱਕ ਨਵੀਂ ਚੀਜ਼ ਪੇਸ਼ ਕੀਤੀ ਹੈ। ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਨੂੰ ਬਹੁਤ ਬਹੁਤ ਵਧਾਈ।
भारत माता की जय। भारतीय जनता पार्टी जिंदाबाद। ਮੈਂ ਮੀਨੂ ਸੇਠੀ, ਭਾਜਪਾ ਸਚਿਵ ਪੰਜਾਬ। ਅੱਜ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦੇ ਆ। ਹਰਿਆਣਾ ਦੇ ਵਿੱਚ ਔਰ ਜੰਮੂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ, ਉਹਦੇ ਵਾਸਤੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਏ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਜੀ ਦੇ ਨੇਤਰਤਵ ਵਿੱਚ ਜਿਹੜੇ ਆ ਚੁਣਾਵ ਹੋਏ ਨੇ, ਉਹਨਾਂ ਦੇ ਵਿੱਚ ਲੋਕਾਂ ਨੇ ਦੱਸ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਹੀ ਉਹਨਾਂ ਦੀ ਪਹਿਲੀ ਪਸੰਦ ਹੈ ਔਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਖੂਬ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਹੈ। ਲੇਕਿਨ ਇੱਥੇ ਮੈਂ ਥੋੜਾ ਜਿਹਾ ਰਾਹੁਲ ਗਾਂਧੀ ਜੀ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਜਲੇਬੀਆਂ ਦੁਸਹਿਰਾ ਆਂਦਾ ਪਿਆ, ਜ਼ਰੂਰ ਖਾਣਾ ਔਰ ਹਰਿਆਣੇ ਦੇ ਵਿੱਚ ਨਹੀਂ ਮਿਲਣੀਆਂ, ਆਪਣੇ ਘਰ 'ਚ ਹੀ ਉਹਨਾਂ ਨੂੰ ਬਣਾ ਕੇ ਖਾਣੀਆਂ ਪੈਣੀਆਂ ਤੇ ਉਹ ਖਾਣ, ਖੂਬ ਖਾਣ। ਬਹੁਤ ਬਹੁਤ ਧੰਨਵਾਦ। ਭਾਰਤੀ ਜਨਤਾ ਪਾਰਟੀ ਜ਼ਿੰਦਾਬਾਦ।
ਤੁਸੀਂ ਇਕੱਠੇ ਹੋਏ ਆ, ਕਿਸ ਵਾਸਤੇ ਇੱਥੇ ਆਏ ਆ?
ਅਸੀਂ ਜਸ਼ਨ ਵਾਸਤੇ ਹੀ ਇਕੱਠੇ ਹੋਏ ਹਾਂ, ਲੱਡੂ ਵੰਡਾਂਗੇ। ਜਿਹੜੀ ਜਿੱਤ ਪ੍ਰਾਪਤ ਹੋਈ ਹੈ ਹਰਿਆਣੇ ਵਿੱਚ, ਉਸ ਦੇ ਉਪਲਕਸ਼ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ।
ਅੱਜ ਹਰਿਆਣਾ ਦੇ ਵਿੱਚ ਹਰਿਆਣਾ ਦੀ ਜਨਤਾ ਨੇ ਜੋ ਇੰਨਾ ਵੱਡਾ ਜਨਾਦੇਸ਼ ਦਿੱਤਾ, ਭਾਰਤੀ ਜਨਤਾ ਪਾਰਟੀ ਦੀ ਤੀਸਰੀ ਵਾਰ ਇਤਿਹਾਸਿਕ ਜਿੱਤ ਹੋਈ ਹੈ। ਪੂਰੇ ਦੇਸ਼ ਭਰ ਦੇ ਵਿੱਚ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਉੱਤੇ ਫਿਰ ਇੱਕ ਵਾਰ ਜਿਸ ਤਰੀਕੇ ਦੇ ਨਾਲ ਵਿਸ਼ਵਾਸ ਜਤਾਇਆ ਗਿਆ ਹੈ ਔਰ ਹੈਟ੍ਰਿਕ ਲਗਾਈ ਗਈ ਹੈ ਹਰਿਆਣਾ ਦੇ ਵਿੱਚ, ਕਿਉਂਕਿ ਹਰਿਆਣਾ ਦੇ ਵਿੱਚ ਇੱਕ ਗੱਲ ਪੱਕੀ ਸੀ ਕਿ ਕੋਈ ਵੀ ਸਰਕਾਰ ਤਿੰਨ ਵਾਰ ਰਿਪੀਟ ਨਹੀਂ ਹੋਈ ਹੈ, ਕਿਉਂਕਿ ਚੌਧਰੀ ਭਜਨ ਲਾਲ ਹੋਣਾਂ ਵੇਲੇ ਦੋ ਵਾਰ ਤੋਂ ਬਾਅਦ ਕੋਈ ਸਰਕਾਰ ਇੱਕ ਇੱਕ ਸਾਰ ਦੋ ਵਾਰੀ ਨਹੀਂ ਆਈ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਪੂਰਨ ਬਹੁਮਤ ਦੇ ਨਾਲ, ਪ੍ਰਚੰਡ ਬਹੁਮਤ ਦੇ ਨਾਲ ਤੀਸਰੀ ਵਾਰ ਸਰਕਾਰ ਲਿਆਂਦੀ ਹੈ। ਸੋ ਇਹ ਉੱਥੇ ਦੇ ਕਾਰਜਕਰਤਾਵਾਂ ਦਾ ਅਥਕ ਮਿਹਨਤ ਔਰ ਪਰਿਸ਼ਰਮ ਦੇ ਕਾਰਨ ਔਰ ਦੇਸ਼ ਹਰਿਆਣਾ ਦੀ ਜਨਤਾ ਨੇ ਜੋ ਮੋਦੀ ਜੀ ਉੱਤੇ ਵਿਸ਼ਵਾਸ ਜਤਾਇਆ ਹੈ, ਉਸ ਦੇ ਲਈ ਬਹੁਤ ਬਹੁਤ ਵਧਾਈ ਦੇ ਪਾਤਰ ਹੈ ਹਰਿਆਣਾ ਦੇ ਲੋਕ ਔਰ ਹਰਿਆਣਾ ਦੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ। ਔਰ ਇੰਨੇ ਵੱਡੇ ਤਰੀਕੇ ਦੇ ਨਾਲ, ਜਿਸ ਤਰੀਕੇ ਨਾਲ ਆਈ ਹੈ ਔਰ ਇਹ ਸਾਫ਼ ਸਪਸ਼ਟ ਬਹੁਮਤ ਜਿਹੜਾ ਆਣਾ, ਇਹ ਤੈਅ ਕਰਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਵੱਧ ਰਿਹਾ ਹੈ। ਤੁਹਾਨੂੰ ਧਿਆਨ 'ਚ ਹੋਏਗਾ ਕਿ ਪਿਛਲੇ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਦੇ ਮਾਮਲੇ ਦੇ ਵਿੱਚ ਵੀ ਬਹੁਤ, ਕਿਉਂਕਿ ਹਰਿਆਣਾ ਕੇਂਦਰ ਰਿਹਾ ਹੈ ਔਰ ਵਿਪਕਸ਼ੀ ਪਾਰਟੀਆਂ ਹਮੇਸ਼ਾ ਕਿਸਾਨ ਵਿਰੋਧੀ ਹੋਣ ਦਾ ਦਾਅਵਾ ਕਰਦੀਆਂ ਸੀਗੀਆਂ ਪਾਰਟੀ ਦੇ, ਸਾਨੂੰ ਭਾਰਤੀ ਜਨਤਾ ਪਾਰਟੀ ਨੂੰ, ਲੇਕਿਨ ਅੱਜ ਉਹ ਪ੍ਰਚਾਰ, ਝੂਠਾ ਪ੍ਰਚਾਰ ਵੀ ਖਤਮ ਹੋ ਗਿਆ ਹੈ, ਕਿਉਂਕਿ ਉੱਥੇ ਦੇ ਕਿਸਾਨਾਂ ਨੇ ਵੀ ਇਸ ਜਿੱਤ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ। ਸੋ ਉਸ ਸੰਬੰਧ ਦੇ ਵਿੱਚ ਅੱਜ ਜ਼ਿਲ੍ਹਾ ਹੈੱਡਕੁਆਟਰ ਤੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਕਾਰਿਆਲੇ ਦੇ ਵਿੱਚ ਸਾਰੇ ਸਾਥੀਆਂ ਦੇ ਨਾਲ ਇਹ ਜਸ਼ਨ ਮਨਾਇਆ ਜਾ ਰਿਹਾ ਹੈ।
ਸਰ, ਕਾਂਗਰਸ ਕਹਿੰਦੀ ਵੀ ਚੋਣ ਕਮਿਸ਼ਨ ਦੇ ਜਿਹੜੇ ਨਜ਼ਦੀਕੀ ਨਾਲ ਇਹ ਚੋਣ ਜਿੱਤ ਰਹੇ ਆ।
ਜਿਸ ਵੇਲੇ ਕਾਂਗਰਸ ਦੀ ਸ਼ੁਰੂ ਤੋਂ ਇਹ ਰਵਾਇਤ ਰਹੀ ਹੈ, ਜਿਸ ਵੇਲੇ ਹਾਰ ਦਾ ਮੂੰਹ ਦੇਖਣਾ ਪੈਂਦਾ ਤਾਂ ਉਹਨਾਂ ਕੋਲ ਬਹਾਨੇ ਅਣਗਿਣਤ ਨੇ। ਕਦੀ ਉਹ ਆਪਣਾ ਹਾਰ ਦਾ ਠੀਕਰਾ ਈਵੀਐਮ ਮਸ਼ੀਨਾਂ ਤੇ ਫੋੜਦੇ ਨੇ, ਕਦੀ ਚੁਣਾਵ ਆਯੋਗ ਤੇ ਫੋੜਦੇ ਨੇ। ਤਾਂ ਉਹਨਾਂ ਦੀ ਗੱਲਾਂ ਦਾ ਹੁਣ ਕੋਈ ਮਤਲਬ ਨਹੀਂ ਰਹਿ ਗਿਆ। ਉਹ ਤਾਂ ਪਹਿਲੇ ਆਪਣੇ ਮੰਜੇ ਥੱਲੇ ਸੋਟਾ ਫੇਰਨ। ਉਹਨਾਂ ਦੀ ਲੀਡਰਸ਼ਿਪ ਡਾਇਰੈਕਸ਼ਨ ਲੈਸ ਸੀਗੀ, ਜਿਹਦੇ ਕਰਕੇ ਅੱਜ ਉਹਨਾਂ ਨੂੰ ਹਾਰ ਦਾ ਸਾਹਮਣਾ ਦੇਖਣਾ ਪਿਆ। ਇਹ ਉਹਨਾਂ ਦੇ ਮਨਘੜਤ ਆਰੋਪ ਨੇ।